ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਕੋਈ ਹੜਤਾਲ ਕਰ ਰਹੀ ਹੋਵੇ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਜੋ ਮਿਸਾਲੀ ਧਰਨੇ ਦਿੱਤੇ ਜਾ ਚੁੱਕੇ ਨੇ, ਉਹ ਪਹਿਲਾਂ ਦੀ ਸਰਕਾਰ ਦੇ ਵਿੱਚ ਵੀ ਸੀ। ਪਰ ਹੁਣ ਜੋ ਵੱਡਾ ਮੁੱਦਾ ਦੱਸਿਆ ਜਾ ਰਿਹਾ, ਕਿਲੋਮੀਟਰ ਸਕੀਮ ਨੂੰ ਦੇ ਤਹਿਤ ਜਿਹੜੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ, ਉਸ ਦਾ ਵਿਰੋਧ ਲਗਾਤਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਪਟਿਆਲਾ ਦੇ ਵਿੱਚ ਹਾਲਾਤ ਬਣੇ, ਬਹੁਤ ਸਾਰੀ ਤਸਵੀਰਾਂ ਵੀ ਸਾਡੇ ਸਾਹਮਣੇ ਆਈਆਂ ਅਤੇ ਕੱਲ ਜਲੰਧਰ ਡਿਪੂ ਦੇ ਵਿੱਚੋਂ ਜੋ ਕਈ ਕਈ ਜੋ ਮੁਲਾਜ਼ਮ ਵੀ ਕਿਤੇ ਨਾ ਕਿਤੇ ਜੋ ਕੰਟਰੈਕਟ ਵਰਕਰ ਸੀਗੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਰਖਾਸਤ ਜਾਂ ਕਈਆਂ ਨੂੰ ਉਹਨਾਂ ਤੋਂ ਲਗਾ ਉਹਨਾਂ ਨੂੰ ਜੋ ਹਟਾ ਦਿੱਤਾ ਗਿਆ। ਤੇ ਸਿੱਧੇ ਤੌਰ ਤੇ ਅੱਜ ਮੀਟਿੰਗ ਮਿਲੀ ਆ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਦੇ ਨਾਲ। ਤਕਰੀਬਨ ਉਹਨਾਂ ਦੀ ਪੱਟੀ ਰਿਹਾਇਸ਼ ਦੇ ਉੱਤੇ ਇਹ ਮੀਟਿੰਗ ਹੋਵੇਗੀ। ਤਕਰੀਬਨ 12 ਵਜੇ ਦੇ ਕਰੀਬ ਇਹ ਮੀਟਿੰਗ ਰੱਖੀ ਗਈ ਆ। ਤਮਾਮ ਉਹਨਾਂ ਦੇ ਯੂਨੀਅਨ ਦੇ ਜੋ ਮੈਂਬਰ ਹੋਣਗੇ, ਉਹ ਇਸ ਦੇ ਵਿੱਚ ਸ਼ਮੂਲੀਅਤ ਕਰਨਗੇ, ਮੀਟਿੰਗ ਦਾ ਹਿੱਸਾ ਰਹਿਣਗੇ, ਕਿਉਂਕਿ ਮੁੱਖ ਰੂਪ ਦੇ ਵਿੱਚ ਪੱਕੇ ਕਾਮੇ ਪੱਕੇ ਕਰਨਾ ਅਤੇ ਦੂਸਰੇ ਮੁੱਖ ਰੂਪ ਦੇ ਵਿੱਚ ਜੋ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ, ਉਸ ਨੂੰ ਰੱਦ ਕਰ, ਉਸ ਟੈਂਡਰ ਨੂੰ ਰੱਦ ਕਰਨਾ ਅਤੇ ਜਿਸ ਤਰੀਕੇ ਦੇ ਨਾਲ ਨਵੀਆਂ ਵੀ ਬੱਸਾਂ ਪਾਉਣ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਤਜਵੀਜ਼ ਉਹਨਾਂ ਵੱਲੋਂ ਰੱਖੀ ਜਾ ਰਹੀ ਹੈ।
ਜੀ ਦਲਜੀਤ, ਕੀ ਅਜੇ ਵੀ ਪ੍ਰਦਰਸ਼ਨ ਜਾਰੀ ਨੇ? ਕੀ ਅਜੇ ਵੀ ਬੱਸਾਂ ਰੁਕੀਆਂ ਹੋਈਆਂ ਨੇ? ਕਿਉਂਕਿ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਸਖਤ ਲਹਿਜੇ ਦੇ ਵਿੱਚ ਕਿਹਾ ਗਿਆ ਸੀ ਕਿ ਗੱਲਬਾਤ ਕਰਕੇ ਹੱਲ ਕੱਢਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਵਾਲੇ ਕੰਮ ਨਾ ਹੋਣ।
ਸਿੱਧੇ ਤੌਰ ਤੇ ਅਗਰ ਦੇਖਿਆ ਜਾਵੇ, ਜੋ ਸਟ੍ਰਾਈਕ ਆ ਬਿਲਕੁਲ ਹਜੇ ਕੰਟੀਨਿਊ ਹੈ ਅਤੇ ਜਿਸ ਤਰੀਕੇ ਨਾਲ ਮੀਟਿੰਗ ਜ਼ਰੂਰ ਪ੍ਰਸ਼ਾਸਨ ਦੇ ਨਾਲ ਮਿਲ ਚੁੱਕੀ ਆ, ਪਰ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ, ਕੀ ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਿਕਲ ਕੇ ਆਉਂਦਾ? ਅਗਰ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਹੋ ਸਕਦਾ ਕਿ ਹੜਤਾਲ ਕੰਟੀਨਿਊ ਰਹਿ ਸਕਦੀ ਹੈ, ਕਿਉਂਕਿ ਮੀਟਿੰਗਾਂ ਪਹਿਲਾਂ ਵੀ ਜਿਸ ਤਰੀਕੇ ਨਾਲ ਯੂਨੀਅਨ ਦਾ ਕਹਿਣਾ ਕਿ ਮੰਤਰੀ ਦੇ ਨਾਲ ਹੋ ਚੁੱਕੀਆਂ ਨੇ, ਮੀਟਿੰਗਾਂ ਦੇ ਵਿੱਚੋਂ ਹੱਲ ਨਾ ਨਿਕਲਣ ਕਰਕੇ ਇਹ ਰੋਸ ਵਜੋਂ ਵੀ ਉਹਨਾਂ ਵੱਲੋਂ ਸਿੱਧੇ ਜੋ ਪ੍ਰੋਟੈਸਟ ਕੀਤੇ ਜਾ ਰਹੇ ਨੇ। ਅਤੇ ਦੇਖਿਆ ਜਾਵੇ ਤਾਂ ਇਹ ਪ੍ਰੋਟੈਸਟ ਉਹਨਾਂ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਜਦ ਤੱਕ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ, ਇਹ ਉਸੇ ਤਰੀਕੇ ਨਾਲ ਜਾਰੀ ਰਹਿਣ ਵਾਲੀ।
ਯੂਨੀਅਨ ਦੇ ਪੰਜ ਆਗੂਆਂ ਨੂੰ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਮਿਲਿਆ ਹੈ। ਸਵਾਲ ਬਰਕਰਾਰ ਹੈ ਕਿ ਅੱਜ ਜੋ ਮੀਟਿੰਗ ਹੈ, ਉਸ ਦੇ ਵਿੱਚ ਕੀ ਕੋਈ ਹੱਲ ਨਿਕਲੇਗਾ? ਜਿੱਥੇ ਕੱਚੇ ਕਾਮੇ ਪੱਕੇ ਹੋਣ ਨੂੰ ਲੈ ਕੇ ਲਗਾਤਾਰ ਕਈ ਵਾਰ ਅਸੀਂ ਦੇਖਿਆ ਕਿ ਹੜਤਾਲ ਦੇ ਉੱਤੇ ਅਚਨਚੇਤ ਕਾਲ ਦੇ ਦਿੰਦੇ ਨੇ, ਹੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਖੱਜਲ ਖੁਆਰ ਆਮ ਲੋਕਾਂ ਨੂੰ ਹੋਣਾ ਪੈਂਦਾ ਹੈ। ਦੁਪਹਿਰ 12 ਵਜੇ ਪੱਟੀ ਦੇ ਵਿੱਚ ਮੰਤਰੀ ਦੀ ਰਿਹਾਇਸ਼ ਤੇ ਇਹ ਅਹਿਮ ਬੈਠਕ ਹੈ। ਰੋਡਵੇਜ਼ ਮੁਲਾਜ਼ਮਾਂ ਦੀ ਟਰਾਂਸਪੋਰਟ ਮੰਤਰੀ ਦੇ ਨਾਲ ਇਹ ਬੈਠਕ ਹੈ। ਰੋਡਵੇਜ਼ ਮੁਲਾਜ਼ਮ ਨੇ ਜੋ ਕਿਲੋਮੀਟਰ ਸਕੀਮ ਬਾਬਤ ਪ੍ਰਦਰਸ਼ਨ ਕਰ ਰਹੇ ਨੇ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਦਲਜੀਤ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਜੀ ਦਲਜੀਤ, ਅੱਜ ਮੀਟਿੰਗ ਹੈ ਰੋਡਵੇਜ਼ ਮੁਲਾਜ਼ਮਾਂ ਦੀ ਮੰਤਰੀ ਦੇ ਨਾਲ, ਹੋਰ ਕੀ ਕੁਝ ਅਪਡੇਟ ਹੈ ਤੁਹਾਡੇ ਕੋਲ?
ਬਿਲਕੁਲ ਦਵਿੰਦਰ, ਅਗਰ ਦੇਖਿਆ ਜਾਵੇ ਤਾਂ ਇਸ ਪੂਰੇ ਮਾਮਲੇ ਨੂੰ ਤਕਰੀਬਨ 2 ਤੋਂ 3 ਦਿਨ ਦੇ ਵਿਚਕਾਰ PRTC Punbus contract worker union ਵੱਲੋਂ ਵੱਡੇ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸਿੱਧੇ ਤੌਰ ਤੇ ਜੋ ਕਿਲੋਮੀਟਰ ਸਕੀਮ ਦੇ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ, ਉਸ ਦੇ ਵਿਰੋਧ ਵਜੋਂ ਅਤੇ ਕੱਚੇ ਕਾਮੇ ਪੱਕੇ ਕਰਨ ਨੂੰ ਲੈ ਕੇ ਅਤੇ ਅਜਿਹੀਆਂ ਕੁਝ ਹੋਰ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਚੱਲਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਪਨਬੱਸ ਜਾਂ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਕੋਈ ਹੜਤਾਲ ਕਰ ਰਹੀ ਹੋਵੇ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਜੋ ਮਿਸਾਲੀ ਧਰਨੇ ਦਿੱਤੇ ਜਾ ਚੁੱਕੇ ਨੇ, ਉਹ ਪਹਿਲਾਂ ਦੀ ਸਰਕਾਰ ਦੇ ਵਿੱਚ ਵੀ ਸੀ, ਪਰ ਹੁਣ ਜੋ ਵੱਡਾ ਮੁੱਦਾ ਦੱਸਿਆ ਜਾ ਰਿਹਾ, ਕਿਲੋਮੀਟਰ ਸਕੀਮ ਨੂੰ ਦੇ ਤਹਿਤ ਜਿਹੜੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ, ਉਸ ਦਾ ਵਿਰੋਧ ਲਗਾਤਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਪਟਿਆਲਾ ਦੇ ਵਿੱਚ ਹਾਲਾਤ ਬਣੇ, ਬਹੁਤ ਸਾਰੀ ਤਸਵੀਰਾਂ ਵੀ ਸਾਡੇ ਸਾਹਮਣੇ ਆਈਆਂ ਅਤੇ ਕੱਲ ਜਲੰਧਰ ਡਿਪੂ ਦੇ ਵਿੱਚੋਂ ਜੋ ਕਈ ਕਈ ਜੋ ਮੁਲਾਜ਼ਮ ਵੀ ਕਿਤੇ ਨਾ ਕਿਤੇ ਜੋ ਕੰਟਰੈਕਟ ਵਰਕਰ ਸੀਗੇ, ਉਹਨਾਂ
When you have the perfect response in your head, but your fingers just can't keep up. We've all been there, typing, deleting, retyping. Now I use Wispr Flow. I just
ਨੂੰ ਜੋ ਹਟਾ ਦਿੱਤਾ ਗਿਆ ਤੇ ਸਿੱਧੇ ਤੌਰ ਤੇ ਅੱਜ ਮੀਟਿੰਗ ਮਿਲੀ ਆ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਦੇ ਨਾਲ। ਤਕਰੀਬਨ ਉਹਨਾਂ ਦੀ ਪੱਟੀ ਰਿਹਾਇਸ਼ ਦੇ ਉੱਤੇ ਇਹ ਮੀਟਿੰਗ ਹੋਵੇਗੀ। ਤਕਰੀਬਨ 12 ਵਜੇ ਦੇ ਕਰੀਬ ਇਹ ਮੀਟਿੰਗ ਰੱਖੀ ਗਈ ਆ। ਤਮਾਮ ਉਹਨਾਂ ਦੇ ਯੂਨੀਅਨ ਦੇ ਜੋ ਮੈਂਬਰ ਹੋਣਗੇ, ਉਹ ਇਸ ਦੇ ਵਿੱਚ ਸ਼ਮੂਲੀਅਤ ਕਰਨਗੇ, ਮੀਟਿੰਗ ਦਾ ਹਿੱਸਾ ਰਹਿਣਗੇ, ਕਿਉਂਕਿ ਮੁੱਖ ਰੂਪ ਦੇ ਵਿੱਚ ਪੱਕੇ ਕਾਮੇ ਪੱਕੇ ਕਰਨਾ ਅਤੇ ਦੂਸਰੇ ਮੁੱਖ ਰੂਪ ਦੇ ਵਿੱਚ ਜੋ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ, ਉਸ ਨੂੰ ਰੱਦ ਕਰ, ਉਸ ਟੈਂਡਰ ਨੂੰ ਰੱਦ ਕਰਨਾ ਅਤੇ ਜਿਸ ਤਰੀਕੇ ਦੇ ਨਾਲ ਨਵੀਆਂ ਵੀ ਬੱਸਾਂ ਪਾਉਣ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਤਜਵੀਜ਼ ਉਹਨਾਂ ਵੱਲੋਂ ਰੱਖੀ ਜਾ ਰਹੀ ਹੈ।
ਜੀ ਦਲਜੀਤ, ਕੀ ਅਜੇ ਵੀ ਪ੍ਰਦਰਸ਼ਨ ਜਾਰੀ ਨੇ? ਕੀ ਅਜੇ ਵੀ ਬੱਸਾਂ ਰੁਕੀਆਂ ਹੋਈਆਂ ਨੇ? ਕਿਉਂਕਿ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਸਖਤ ਲਹਿਜੇ ਦੇ ਵਿੱਚ ਕਿਹਾ ਗਿਆ ਸੀ ਕਿ ਗੱਲਬਾਤ ਕਰਕੇ ਹੱਲ ਕੱਢਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਵਾਲੇ ਕੰਮ ਨਾ ਹੋਣ।
ਸਿੱਧੇ ਤੌਰ ਤੇ ਅਗਰ ਦੇਖਿਆ ਜਾਵੇ, ਜੋ ਸਟ੍ਰਾਈਕ ਆ ਬਿਲਕੁਲ ਹਜੇ ਕੰਟੀਨਿਊ ਹੈ ਅਤੇ ਜਿਸ ਤਰੀਕੇ ਨਾਲ ਮੀਟਿੰਗ ਜ਼ਰੂਰ ਪ੍ਰਸ਼ਾਸਨ